ਸ਼ਹੀਦ ਭਗਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਭਗਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਰਾਜਗੁਰੂ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਸੁਖਦੇਵ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਨ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਨੂੰ ਜਿਹੜਾ ਨਮਨ ਭੇਂਟ ਕੀਤਾ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋ ਸਾਲ ਪਹਿਲਾਂ ਸੋਲਾਂ ਤਰੀਕ ਨੂੰ ਇੱਥੇ ਸਹੁੰ ਚੁੱਕੀ ਸੀ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਾ ਭਾਰਤ ਜਾਂ ਦੇਸ਼ ਬਣਾਵਾਂਗੇ। ਔਰ ਪੰਜਾਬ ਦੀ ਅਸੈਂਬਲੀ ਦੇ ਅੰਦਰ ਪਿਛਲੇ ਛੇ ਸੈਸ਼ਨਾਂ ਦੇ ਦੌਰਾਨ ਮੈਂ ਹਰੇਕ ਵਾਰ ਪੁੱਛਦਾ ਕਿ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਜਗ੍ਹਾ ਤੇ ਤੁਸੀਂ ਸਹੁੰ ਚੱਕੀ, ਪਰ ਉਸ ਜ਼ਿਲ੍ਹੇ ਨੂੰ ਅੱਜ ਤੱਕ ਤੁਸੀਂ ਦਿੱਤਾ ਕੁਛ ਨਹੀਂ। ਨਾ ਤਾਂ ਤੁਸੀਂ ਉੱਥੇ ਕੋਈ ਮੈਡੀਕਲ ਕਾਲਜ ਦਾ ਐਲਾਨ ਕੀਤਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਮੇਰੇ ਨਾਲ ਕਮਿਟ ਕੀਤਾ ਸੀ ਅਸੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅੰਦਰ ਇੱਕ ਮੈਡੀਕਲ ਕਾਲਜ ਬਣਾਵਾਂਗੇ।
ਦੋ ਸਾਲ ਬੀਤਣ ਤੋਂ ਬਾਅਦ ਇਸ ਬਜਟ ਦੇ ਅੰਦਰ ਵੀ ਪੈਸਾ ਨਹੀਂ ਰੱਖਿਆ ਗਿਆ, ਨਾ ਕੋਈ ਯੂਨੀਵਰਸਿਟੀ ਬਣਾਈ, ਨਾ ਕੋਈ ਵੱਡਾ ਜਿਹੜਾ ਇੰਡਸਟਰੀ ਦਾ ਕੋਈ ਐਲਾਨ ਕੀਤਾ। ਇਸ ਕਰਕੇ ਮੈਂ ਸਮਝਦਾ ਪੰਜਾਬ ਦੀ ਸਰਕਾਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ ਸੀ, ਜਿਹੜਾ ਰਹਿੰਦੇ ਸਮੇਂ ਦੇ ਅੰਦਰ ਉਹਨਾਂ ਨੂੰ ਜ਼ਰੂਰ ਪੂਰੀਆਂ ਕਰਨੀਆਂ ਚਾਹੀਦੀਆਂ। ਜਿਸ ਤਰ੍ਹਾਂ ਪੰਜਾਬ ਦੀ ਸਰਕਾਰ ਕਰ ਰਹੀ ਹੈ, ਉਸੇ ਤਰ੍ਹਾਂ ਦੇਸ਼ ਦੇ ਅੰਦਰ ਜਿਹੜੀ ਅਣ ਐਲਾਨੀ ਐਮਰਜੈਂਸੀ ਡਿਕਲੇਅਰ ਹੋਈ ਆ, ਕੋਈ ਵੀ ਵਿਰੋਧੀ ਧਿਰ ਦਾ ਆਗੂ ਕੋਈ ਵੀ ਕੋਈ ਗੱਲ ਕਰਦਾ ਤਾਂ ਦੇਸ਼ ਦੀ ਹਕੂਮਤ ਉਹਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਦੀ ਆ। ਮੈਂ ਸਮਝਦਾ ਇਹ ਜਿਸ ਤਰ੍ਹਾਂ ਉੱਨੀ ਸੌ ਅਠੱਤਰ ਦੇ ਅੰਦਰ ਐਮਰਜੈਂਸੀ ਐਲਾਨੀ ਸੀ, ਇਹ ਉਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ। ਕੱਲ੍ਹ ਕੁਝ ਜਿਹੜੇ ਬਹੁਤ ਸੀਨੀਅਰ ਪੱਤਰਕਾਰ ਦੱਸ ਰਹੇ ਸੀ ਕਿ ਜੇ ਬੀਜੇਪੀ ਦੁਬਾਰਾ ਆ ਗਈ, ਸੰਵਿਧਾਨ ਤਾਂ ਖਤਮ ਹੋਣਾ ਹੀ ਹੋਣਾ, ਜਿਹੜਾ ਵੀ ਕੋਈ ਵਿਰੋਧੀ ਧਿਰ ਦਾ ਆਗੂ ਬੋਲੂਗਾ ਉਹਨੂੰ ਚੱਕ ਕੇ ਜੇਲ੍ਹ ਸਿੱਟਿਆ ਜਾ ਸਕਦਾ। ਮੇਰੀ ਅੱਜ ਇਹਨਾਂ ਦੇ ਸ਼ਹੀਦਾਂ ਦੇ, ਜਿਨ੍ਹਾਂ ਕਰਕੇ ਦੇਸ਼ ਆਜ਼ਾਦ ਹੋਇਆ, ਅੱਜ ਉਹਨਾਂ ਦੇ ਚਰਨਾਂ 'ਚ ਨਮਨ ਕਰਦੇ ਹੋਏ ਅਪੀਲ ਵੀ ਆ ਕਿ ਜਿਹੜੀਆਂ ਅਜਿਹੀਆਂ ਰਾਜਸੀ ਧਿਰਾਂ ਜਿਹੜੀਆਂ ਇਹਨਾਂ ਦੇ ਸੁਪਨਿਆਂ ਨਾਲ ਖਿਲਵਾੜ ਕਰ ਰਹੀਆਂ ਜਾਂ ਦੇਸ਼ ਦੇ ਅੰਦਰ ਜਿਹੜੀ ਮਿਲੀ ਆਜ਼ਾਦੀ ਆ ਉਹਨੂੰ ਰੋਕ ਰਹੀਆਂ, ਸਾਨੂੰ ਉਹਨਾਂ ਦੇ ਖਿਲਾਫ ਲਾਮਬੰਦ ਹੋਣਾ ਚਾਹੀਦਾ।
ਲੋਕ ਸਭਾ ਚੋਣ ਆ ਗਿਆ, ਕਬ ਤੱਕ ਇਹ ਐਲਾਨ ਹੋਏਗਾ ਪੰਜਾਬ 'ਚ?
ਬਹੁਜਨ ਸਮਾਜ ਪਾਰਟੀ ਨੇ ਕੱਲ੍ਹ ਜਲੰਧਰ ਦੇ ਅੰਦਰ ਮੀਟਿੰਗ ਕੀਤੀ ਔਰ ਦੋ ਤਿੰਨ ਅਪ੍ਰੈਲ ਤੱਕ ਪੰਜਾਬ ਦੇ ਅੰਦਰ ਜਿਹੜੀ ਆ ਅਨਾਉਂਸਮੈਂਟ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਔਰ ਜਿਹਦੇ ਪ੍ਰਭਾਰੀ ਆ ਔਰ ਪ੍ਰਧਾਨ ਜੀ ਕਰਦੇ ਨੇ।
ਇਕੱਲੇ ਚੁਣਾਵ ਲੜਨੀ ਇਸ ਵਾਰ?
ਬਹੁਜਨ ਸਮਾਜ ਪਾਰਟੀ ਭੈਣ ਕੁਮਾਰੀ ਮਾਇਆਵਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਅੰਦਰ ਹਜੇ ਤੱਕ ਇਕੱਲੇ ਚੁਣਾਵ ਲੜਨ ਜਾ ਰਹੀ।
ਗਠਬੰਧਨ ਟੁੱਟਣ ਦਾ ਕਾਰਨ ਕੀ ਸੀ ਸ਼੍ਰੋਮਣੀ ਅਕਾਲੀ ਦਲ ਨਾਲ? ਪਿਛਲੇ ਵਾਰ ਤੁਸੀਂ ਲੜੇ ਇਸ ਨਾਲ।
ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦਾ ਗਠਬੰਧਨ ਰਿਹਾ, ਪਰ ਸਾਨੂੰ ਇੱਦਾਂ ਮਹਿਸੂਸ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਉਸ ਤਾਕਤ ਨਾਲ ਜਾ ਰਹੀ ਆ ਜਿਹੜੀ ਦੇਸ਼ ਦਾ ਖਿਲਵਾੜ ਕਰ ਰਹੀ ਹੈ, ਦੇਸ਼ ਨੂੰ ਖੇਰੂ ਕਰੂ ਕਰ ਰਹੀ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਜਿਹੜਾ ਉਹਨੂੰ ਖਤਮ ਕਰਨ ਜਾ ਰਹੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਲਿਆ।
ਜਿਹੜਾ ਕੇਜਰੀਵਾਲ ਕੱਲ ਘਟਨਾ ਹੋਈ, ਜਿਹੜਾ ਰਿਮਾਂਡ 'ਤੇ ਮਿਲ ਗਿਆ, ਉਹਨੂੰ ਗ੍ਰਿਫਤਾਰੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਕੇ?
ਕਿਉਂਕਿ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਕਿਉਂਕਿ ਜੇ ਕਿਸੇ ਦਾ ਕਸੂਰ ਹੈ ਉਹਨੂੰ ਚੋਣਾਂ ਤੋਂ ਪਹਿਲਾਂ ਵੀ ਬੁਲਾਇਆ ਜਾ ਸਕਦਾ, ਚੋਣਾਂ ਤੋਂ ਬਾਅਦ ਵੀ ਬੁਲਾਇਆ ਜਾ ਸਕਦਾ। ਜੇ ਜਿਹੜੀ ਜਿਹੜੀ ਹਕੂਮਤ ਹੈ ਦੇਸ਼ ਦੀ ਇਸ ਸਮੇਂ ਦੇ ਅੰਦਰ ਲੀਡਰਾਂ ਨੂੰ ਅੰਦਰ ਕਰ ਰਹੀ ਹੈ, ਇਹ ਸਮਝਦਾ ਲੋਕਤੰਤਰ ਦਾ ਘਾਣਾ ਹੈ ਔਰ ਇਹ ਜਿਹੜੀ ਅਣ ਐਲਾਨੀ ਐਮਰਜੈਂਸੀ ਆ, ਇਹਦੇ ਖਿਲਾਫ ਬਹੁਜਨ ਸਮਾਜ ਪਾਰਟੀ ਲਾਮਬੰਦ।
ਯਾਨੀ ਸਿਟਿੰਗ ਐਮਐਲਏ ਨੂੰ, ਸਿਟਿੰਗ ਸੀਐਮ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਗਲਤ ਕੀਤਾ ਗਿਆ?
ਕਿਉਂਕਿ ਮੈਨੂੰ ਲੱਗਦਾ ਨਹੀਂ ਅੱਜ ਤੱਕ ਜਿਹੜੇ ਸਿਟਿੰਗ ਸੀਐਮ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਕੋਈ ਪ੍ਰੋਸੀਜਰ ਹੁੰਦਾ, ਉਹ ਪ੍ਰੋਸੀਜਰ ਅਡਾਪਟ ਨਹੀਂ ਕੀਤਾ। Thank you.